ਹੈਲੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ।
ਜੀ।
ਹਾਂਜੀ, ਅ, ਰਾਜ ਕੁਝ ਤੁਹਾਨੂੰ ਕਹਿਣਾ ਚਾਹੁੰਦੇ ਨੇ। ਯਾਰਾ ਪਲੀਜ਼ ਫੇਸਬੁੱਕ ਪਰਿਵਾਰ ਜੀ, ਇਹਦੀ ਗੱਲ ਨੂੰ ਸੁਣੋ। ਜਿਵੇਂ ਤੁਸੀਂ ਇਹਦੀ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਸਪੋਰਟ ਦੇ ਰਹੇ ਹੋ ਤੇ ਬਹੁਤ ਜ਼ਿਆਦਾ ਮੈਨੂੰ ਵਧੀਆ ਕਮੈਂਟ ਦੇ ਰਹੇ ਹੋ ਕਿ ਤੁਸੀਂ ਮੋਨਿਕਾ, ਤੁਸੀਂ ਜੋ ਵੀ ਕਰ ਰਹੇ ਹੋ ਅੱਛਾ ਕਰ ਰਹੇ ਹੋ। ਦੇਖੋ, ਅੱਛਾ ਮੈਨੂੰ ਪਤਾ ਨਹੀਂ ਮੈਂ ਕਰ ਰਹੀ ਹਾਂ ਕਿ ਮਾੜਾ ਕਰ ਰਹੀ, ਮੈਨੂੰ ਨਹੀਂ ਪਤਾ, ਪਰ ਹਾਂ ਜੇ ਕੋਈ ਮੇਰੇ ਕੋਲ ਚੱਲ ਕੇ ਆਇਆ ਵਾ ਆਪਣੇ ਕਿਤੇ ਨਾ ਕਿਤੇ ਦੁੱਖ ਨੂੰ ਲੈ ਕੇ ਤੇ ਜਾਂ ਮਤਲਬ ਕੋਈ ਮਤਲਬ ਰੋਂਦਾ ਕੁਰਲਾਉਂਦਾ ਮੇਰੇ ਕੋਲ ਆਇਆ ਵਾ, ਤੇ ਮੈਨੂੰ ਲੱਗਦਾ ਕਿ ਉਸਨੂੰ ਮੈਨੂੰ ਗਲੇ ਲਗਾਉਣਾ ਚਾਹੀਦਾ ਹੈ, ਕਿਉਂਕਿ ਗਲੇ ਤਦ ਲਗਾਉਣਾ ਚਾਹੀਦਾ ਜੇ ਅਸੀਂ ਉਹ ਇਨਸਾਨ ਸਾਡੀ ਔਖੀ ਘੜੀ 'ਤੇ ਸਾਡੇ ਹੀ ਕੰਮ ਆਇਆ ਵਾ, ਤੇ ਜਦ ਅੱਜ ਉਹ 'ਤੇ ਭੀੜ ਪਈ ਆ ਤੇ ਮੈਂ ਮਤਲਬ ਉਹਦੇ ਤੋਂ ਪਿੱਛੇ ਕਿਵੇਂ ਹੋ ਜਾਵਾਂ। ਤਾਂ ਕਿ ਹਲੇ ਕਿ ਇਹਦੇ ਮਾਂ ਮਾਂ ਮਤਲਬ ਮਾਂ ਭਰਾ ਰਿਸ਼ਤੇ ਸਾਰੇ ਇੱਥੇ ਹੀ ਹੈ, ਲਾਗੇ ਹੀ ਹੈ ਇਹਦੇ ਕੋਲ, ਪਰ ਫਿਰ ਵੀ ਉਹਨਾਂ ਨੇ ਜ਼ਰੂਰੀ ਨਹੀਂ ਸਮਝਦੇ ਕਿ ਇਸ ਬੇਟੀ ਨੂੰ ਇਨਸਾਫ ਮਿਲੇ ਜਾਂ ਇਸ ਬੱਚੀ ਨੂੰ ਇਨਸਾਫ ਮਿਲੇ। ਤੇ ਉਹ ਕਿਤੇ ਨਾ ਕਿਤੇ ਜਿਹੜਾ ਕਿ ਇਸ ਟਾਈਮ ਪ੍ਰੈਸ਼ਰ ਮੇਰੇ 'ਤੇ ਪਿਆ ਹੋਇਆ ਵਾ, ਜਦੋਂ ਵੀ ਮੈਂ ਤੁਹਾਡੇ ਨਾਲ ਵੀਡੀਓ ਬਣਾ ਕੇ ਹਟਦੀ ਹਾਂ ਉਸ ਤੋਂ ਬਾਅਦ ਉਹੀ ਰਿਪੀਟ ਗੱਲਾਂ ਪੁਰਾਣੀਆਂ ਜਾਂਦੀਆਂ ਨੇ, ਫਿਰ ਰਿਪੀਟ ਗੱਲਾਂ ਪੁਰਾਣੀਆਂ ਜਾਂਦੀਆਂ ਨੇ। ਤੇ ਇਹ ਕੁਛ ਰਾਜ਼ ਤੁਹਾਡੇ ਮੂੰਹੋਂ ਕੁਛ ਤੁਹਾਨੂੰ ਕਹਿਣਾ ਹੀ ਚਾਹੁੰਦੇ ਨੇ, ਤਾਂ ਕਿ ਜਿਹੜੀ ਡਿਸਕਸ ਸਾਡੀ ਆਪਸ ਦੇ ਵਿੱਚ ਰਾਤੀ ਇੱਕ ਡੇਢ ਵਜੇ ਦੇ ਪਾਸ-ਪਾਸ ਹੁੰਦੀ ਰਹੀ ਹੈ, ਤੇ ਰਾਜ਼ ਕਹਿੰਦੇ ਨੇ ਕਿ ਮੈਂ ਮਤਲਬ ਇਸ ਗੱਲ ਨੂੰ ਕਲੀਅਰ ਮੋਨਿਕਾ ਕਰਨਾ ਚਾਹੁੰਦੀ ਹਾਂ, ਕਿਉਂਕਿ ਕੁਛ ਜਿਹੜਾ ਪਹਿਲਾ ਸਿਸਟਮ ਸੀ ਉਹ ਵੀ ਇਹਦੇ ਨਾਲ ਇਸ ਤਰ੍ਹਾਂ ਹੀ ਗੇਮ ਘੁੰਮ ਕੇ ਆਊਟ ਹੋਇਆ, ਤੇ ਮੈਂ ਨਹੀਂ ਚਾਹੁੰਦੀ ਕਿ ਦੁਬਾਰਾ ਇਹਦਾ ਖੁਦ ਦਾ ਆਪਣਾ ਹੀ ਸਿਸਟਮ ਆਊਟ ਹੋਵੇ ਇਹਦੇ ਤੋਂ। ਤੇ ਰਾਜ਼, ਤੁਸੀਂ ਇਹਨਾਂ ਨੂੰ ਪਰਿਵਾਰ ਫੇਸਬੁੱਕ ਵਾਲਿਆਂ ਨੂੰ ਕੁਛ ਕਹਿਣਾ ਚਾਹੁੰਦੇ ਹੋ ਤੇ ਤੁਸੀਂ ਇਹਨਾਂ ਨਾਲ ਕਲੀਅਰ ਗੱਲ ਕਰ ਸਕਦੇ ਹੋ, ਤੇ ਜਿਹੜੀ ਵੀ ਤੁਹਾਡੀ ਗੱਲਬਾਤ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਹੀ ਹੈ ਉਸ ਨੂੰ ਰਿਪੀਟ ਕਲੀਅਰ ਕਰੋ। ਤੇ ਬੋਲੋ ਰਾਜ, ਤੁਸੀਂ ਕੀ ਮਤਲਬ ਕੀ ਆਪਸ 'ਚ ਸਾਡੀ ਡਿਸਕਸ ਹੋਈ ਸੀ ਰਾਤ ਵੇਲੇ ਜੇ ਤੁਸੀਂ ਮੋਨਿਕਾ ਮੈਮ ਨੂੰ ਕੁਝ ਕਹਿ ਰਹੇ ਸੀ?
ਹਾਂਜੀ, ਮੈਂ ਇਹ ਚਾਹੁੰਦੀ ਹਾਂ ਵੀ ਮੈਡਮ ਜੀ, ਜਿਹੜਾ ਬੱਚਾ ਹੈ ਨਾ, ਪਹਿਲਾ ਜਿਹੜਾ ਘਰ ਵਾਲੇ ਦਾ ਬੱਚਾ ਨਾ, ਉਹ ਤਾਂ ਉਹਨਾਂ ਚਲੋ ਜਦੋਂ ਮੈਂ ਤੁਰਨ ਫਿਰਨ ਡੈ ਪਿਆ ਉਹ ਖੋਹ ਲਿਆ।
ਪਰਿਵਾਰ ਫੇਸਬੁੱਕ ਜੀ, ਥੋੜਾ ਜਿਹਾ ਪਰਿਵਾਰ ਫੇਸਬੁੱਕ ਜੀ, ਥੋੜਾ ਜਿਹਾ ਧਿਆਨ ਨਾਲ ਸੁਣਨਾ, ਇੱਕ ਮਿੰਟ।
ਉਹ ਖੋਹ ਲਿਆ ਤੇ ਮੈਂ ਇਹੀ- ਇਹੀ ਚਾਹੁੰਦੀ ਹਾਂ।
ਪਰਿਵਾਰ ਫੇਸਬੁੱਕ ਜੀ, ਥੋੜਾ ਜਿਹਾ ਧਿਆਨ ਨਾਲ ਸੁਣਨਾ ਇਹ ਕੀ ਕਹਿ ਰਹੀ ਹੈ।
ਇਹੀ
ਇਹਦੀ ਗੱਲ ਨੂੰ ਮੈਂ ਕੱਟਿਆ ਹੈ, ਉਸ ਲਈ ਮੈਂ ਥੋੜਾ ਮਾਫੀ ਚਾਹੁੰਦੀ ਹਾਂ, ਪਰ ਪਲੀਜ਼ ਰਿਕੁਐਸਟ ਹੈ ਥੋੜੀ ਧਿਆਨ ਨਾਲ ਸੁਣਨਾ। ਇਹਦੀ ਗੱਲ ਦੇ ਵਿੱਚ ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਮਤਲਬ ਡਿਫਾਲਟ ਹੈ ਜਾਂ ਕੋਈ ਗੱਲ ਗਲਤ ਹੈ ਜਾਂ ਮਤਲਬ ਇਹਦੀ ਗੱਲ ਕਰਨ ਦਾ ਤਰੀਕਾ ਗਲਤ ਹੈ, ਤੇ ਤੁਸੀਂ ਮੈਨੂੰ ਕਮੈਂਟ ਰਾਹੀਂ ਇਸ ਬਾਰੇ ਜ਼ਰੂਰ ਕਲੀਅਰ ਕਰਨਾ। ਸੋ ਰਾਜ, ਤੁਸੀਂ ਦੱਸੋ ਕਿ ਮਤਲਬ ਤੁਸੀਂ ਕਲੀਅਰ ਕਰੋ ਜਿਹੜੀ ਡਿਸਕਸ ਸਾਡੀ ਆਪਸ 'ਚ ਰਾਤੀ ਹੋਈ ਸੀ, ਉਸ ਬਾਰੇ ਗੱਲ ਖੁੱਲ ਕੇ ਕਰੋ ਕਿ ਮਤਲਬ ਉਹਨੂੰ ਕਲੀਅਰ ਕਰਨਾ ਚਾਹੁੰਦੇ ਹੋ।
ਹਾਂਜੀ, ਮੈਂ ਇਹ ਚਾਹੁੰਦੀ ਆ ਵੀ ਜਿਹੜਾ ਮਤਲਬ ਪਹਿਲਾ ਬੱਚਾ ਸੀ ਨਾ ਮੇਰਾ, ਉਹ ਮੇਰੇ ਪਹਿਲੇ ਸਹੁਰਿਆਂ ਨੇ ਖੋਹ ਲਿਆ, ਤੇ ਮੈਂ ਚਾਹੁੰਦੀ ਆ ਵੀ ਜੇ ਉਹ ਇਹ ਤੁਰਨ ਫਿਰਨ ਜੋਗਾ ਹੋ ਗਿਆ ਜਿਹੜੇ ਮੇਰੇ ਆ ਸਹੁਰਿਆਂ ਵਾਲਾ ਵਾ, ਤੇ ਜੇ ਇਹ ਵੀ ਖੋਹ ਲਿਆ ਤੇ ਮੈਂ ਕਾਹੇ ਜੋਗੀ ਵੀ ਨਹੀਂ ਗੀ। ਮੈਂ ਪਾਲ ਕੇ ਜੋ ਦੇਣਾ, ਤੇ ਮੈਂ ਇਹੀ ਕਹਿੰਨੀ ਆ ਵੀ ਜੇ ਪਾਲ ਕੇ ਮੇਰੇ ਕੋਲ ਖੋਹ ਕੇ ਲੈ ਗਏ ਤੇ ਫਿਰ ਮੈਂ ਕੀ ਕਰੂੰਗੀ? ਉਹ ਵੀ ਤੇ ਉਹਨਾਂ ਨੇ ਪਾਲ ਕੇ ਮੇਰੇ ਕੋਲ ਖੋਹ ਹੀ ਲਿਆ ਸੀਗਾ।
ਹਾਂਜੀ, ਰਾਜ ਦਾ ਕਹਿਣਾ ਇਹ ਵਾ ਕਿ ਰਾਜ ਡਿਸਕਸ ਰਾਤੀ ਮੇਰੇ ਨਾਲ ਇਹ ਕਰ ਰਹੇ ਸੀ ਕਿ ਮੋਨਿਕਾ, ਜਿਹੜਾ ਮੇਰਾ ਪਹਿਲਾ ਬੱਚਾ ਸੀ, ਮੇਰੇ ਪਰਿਵਾਰ ਸਹੁਰੇ ਵਾਲੇ ਜਦੋਂ ਤੁਰਨ ਫਿਰਨ ਵਾਲਾ ਹੋਇਆ ਤੇ ਉਹਨਾਂ ਨੇ ਖੋਹ ਕੇ ਤੇ ਮੈਨੂੰ ਧੱਕਾ ਮਾਰ ਦਿੱਤਾ ਕਿ ਇਹ ਵੰਸ਼ ਸਾਡੀ ਹੈ ਤੇ ਅਸੀਂ ਲੈ ਕੇ ਜਾਣੀ ਆ।
ਹਾਂਜੀ। ਤੇ ਜਿਹੜੀ ਮੈਂ
ਤੇ ਰਾਜ ਦੇ ਦਿਮਾਗ 'ਚ ਕਿਸੇ ਨੇ ਇਸ ਚੀਜ਼ ਦਾ ਮਤਲਬ ਕਿਤੇ ਨਾ ਕਿਤੇ ਡਾਊਟ ਪਾ ਦਿੱਤਾ ਵਾ। ਕੱਲ੍ਹ ਦਾ ਇਹਨੇ ਕਿਸੇ ਕੋਲੋਂ ਸੁਣਿਆ ਹੈ ਜਾਂ ਇਹਦੇ ਮ- ਪਿੰਡ ਗਈ ਸੀ ਸ਼ਾਮਾਂ ਨੂੰ ਤੇ ਮੁੰਡੇ ਨੂੰ ਫੇਰਾ ਪਵਾਉਣ ਲਈ ਜਾਂ ਮਤਲਬ ਕੁੜੀ ਨੂੰ ਚੱਕਰ ਦਿਵਾਉਣ ਲਈ, ਉੱਦਾਂ ਹੀ ਤੇ ਰਾਹ ਆਉਂਦੇ ਜਾਂਦਾ ਮੁਸਾਫਰ ਕੋਈ ਇਹਨੂੰ ਇੰਨੀ ਗੱਲ ਕਹਿ ਗਿਆ ਕਿ ਤੇਰਾ ਦੂਜਾ ਮੁੰਡਾ ਵੀ ਉਹਨਾਂ ਨੇ ਇੱਦਾਂ ਹੀ ਖੋਹ ਲੈਣਾ ਵਾ, ਜਿਵੇਂ ਮਤਲਬ ਪਹਿਲਾ ਖੋਇਆ, ਤੁਰਨ ਫਿਰਨ ਵਾਲਾ ਹੋ ਗਿਆ ਤੇ ਇਹਨੂੰ ਵੀ ਇੱਦਾਂ ਖੋਹਣਾ। ਇਸ ਦੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਦਾ ਕੀੜਾ ਪੈ ਗਿਆ ਕਿ ਰਾਤੀ ਮੈਨੂੰ ਬਹੁਤ ਸਮਝਾਇਆ, ਪਰਿਵਾਰ ਫੇਸਬੁੱਕ ਹੀ ਬਹੁਤ ਸਮਝਾਇਆ, ਪਰ ਇਹ ਸਮਝਣ ਦੀ ਨਾਂ ਨਹੀਂ ਲੈ ਰਹੀ। ਹੁਣ ਇਹਦੀ ਜ਼ਿੱਦ ਇਹ ਵਾ ਕਿ ਮੈਂ ਅੱਜ ਉਹ ਆਪਣਾ ਜਿਹੜਾ ਮਤਲਬ ਉਹਨਾਂ ਦਾ ਮੁੰਡਾ ਵਾ ਦੂਜੀ ਜਗ੍ਹਾ ਤੇ, ਉਹ ਮੈਂ ਛੱਡ ਕੇ ਆਉਣਾ।
ਛੱਡ ਕੇ ਆ ਸਕਦੀ ਹਾਂ ਮੈਂ। ਮੈਂ ਵੇਖੋ ਜੀ ਕਹਿੰਦੀ ਵੀ ਜਿਹੜਾ ਦੂਜਾ ਇਹਨੂੰ ਤੁਰਨ ਫਿਰਨ ਜੋਗਾ ਹੋਇਆ ਸੀ ਉਹ ਉਹਨਾਂ ਰੱਖ ਲਿਆ, ਤੇ ਕੱਲ੍ਹ ਨੂੰ ਇਹ ਵੀ ਤੁਰਨ ਫਿਰਨ ਜੋਗਾ ਹੋਇਆ ਤੇ ਇਹ ਵੀ ਖੋਹ ਕੇ ਲੈ ਗਏ ਤੇ ਫਿਰ ਮੈਂ ਕਾਹੇ ਜੋਗੀ ਵੀ ਨਹੀਂ। ਤੇ ਜਿਹੜੀ ਮੇਰੀ ਧੀ ਆ ਨਾ, ਉਹਨੂੰ ਚੰਗਾ ਨਹੀਂ ਸਮਝਦੇ।
ਰਾਜ ਦਾ ਕਹਿਣਾ ਇਹ ਹੈ ਕਿ ਜਿਹੜਾ ਉਹਦਾ ਪਹਿਲਾ ਪਹਿਲੀ ਧੀ ਦਾ ਬੱਚਾ ਵਾ ਨਾ, ਉਹ ਕਹਿੰਦੇ ਕਿ ਉਹਨੂੰ ਪਹਿਲੇ ਵਾਲੇ ਕੋਲ ਛੱਡਿਆ ਤੇ
ਪਹਿਲੇ ਵਾਲੇ ਕੋ ਸਾਡਾ ਉਹ ਤੇ ਅਸੀਂ ਨਹੀਂ ਇਹ ਨਹੀਂ ਰੱਖਣਾ, ਜਿੱਥੇ ਬੱਚਾ ਨਾ ਦੂਜਾ ਰੱਖਿਆ ਇਹ ਵੀ ਛੱਡ ਕੇ ਆਓ ਉਹਨਾਂ ਦੇ ਕੋਲ ਹੀ, ਤੇ ਅਸੀਂ ਜਿਹੜਾ ਆਪਣਾ ਵਾ ਉਹ ਰੱਖਾਂਗੇ, ਉਹ ਅਸੀਂ ਹੱਕਦਾਰ ਰੱਖਣ ਦੇ।
ਮਤਲਬ ਇਹਦਾ ਕਹਿਣ ਦਾ ਮਤਲਬ ਇਹ ਵਾ ਕਿ ਉਹਨਾਂ ਨੇ ਕਿਹਾ ਹੈ ਕਿ ਜੇ ਤੇਰਾ ਪਹਿਲਾ ਮੁੰਡਾ ਉਹ ਖੋਹ ਸਕਦੇ ਤੇ ਕੀ ਗੱਲ ਕੁੜੀ ਤੇਰੀ ਪਾਲ ਨਹੀਂ ਸਕਦੇ? ਤੇ ਕੁੜੀ ਤੇਰੀ ਤੁਰਨ ਫਿਰਨ ਵਾਲੀ ਆ, ਸਮਝਦਾਰ ਹੈ, ਤੇ ਇਹਨੂੰ ਕੁੜੀ ਨੂੰ ਛੱਡਿਆ। ਇਸ ਕੁੜੀ ਪਿੱਛੇ ਤੇ ਉਹ ਵਿਚਾਰੀ ਅੱਗੇ ਧੱਕੇ ਖਾਂਦੀ ਫਿਰਦੀ ਹੈ, ਤੇ ਫੇਰ ਮਤਲਬ ਜੇ ਕੁੜੀ ਨੂੰ ਹੀ ਛੱਡਣਾ ਵਾ ਤੇ ਉਹਨੂੰ ਕੀ ਲੋੜ ਪਈ ਹੈ ਮਤਲਬ ਧੱਕੇ ਦੁਬਾਰਾ ਤੋਂ ਖਾਣ ਦੀ। ਤੇ ਹੁਣ ਇਹਦੀ ਜ਼ਿੱਦ ਇਹੀ ਹੈ ਕਿ ਅੱਜ ਮੇਰੇ ਨਾਲ ਮੋਨਿਕਾ ਚੱਲੋ, ਤੁਸੀਂ ਮੇਰੇ ਨਾਲ ਚੱਲੋ, ਮੇਰੇ ਸਹੁਰੇ ਚੱਲੋ, ਸਹੁਰੇ ਜਾ ਕੇ ਉਹਦਾ ਮੁੰਡਾ ਆਪਣਾ ਮੈਂ ਦੇ ਕੇ ਆਵਾਂ। ਅੱਛਾ, ਫਿਰ ਇਹ ਮੈਨੂੰ ਕਹਿੰਦੀ ਹੈ ਕਿ ਉਸ ਮੁੰਡੇ ਨਾਲ ਮੈਨੂੰ ਬੰਨਣ ਪਏ ਦੇ ਨੇ। ਤੁਸੀਂ ਮੰਨੋਗੇ ਕਿ ਜਦੋਂ ਅ, ਰਾਜ ਤੁਸੀਂ ਦੱਸੋ, ਜਦੋਂ ਪੰਦਰਾਂ ਦਿਨ ਪਹਿਲਾਂ ਤੁਹਾਨੂੰ ਇਹਨਾਂ ਨੇ ਕੁੱਟਿਆ ਕੇ ਮਾਰਿਆ ਕੇ ਕੱਢਿਆ ਸੀ?
ਹਾਂਜੀ, ਪੰਦਰਾਂ ਦਿਨ ਪਹਿਲਾਂ ਕੁੱਟਿਆ, ਮੇਰੀ ਘਰ ਵਾਲਾ ਮੇਰਾ ਫੜਿਆ ਗਿਆ ਸੀ, ਠੀਕ ਆ, ਇਹਨਾਂ ਨੇ ਫੜਾਇਆ, ਮੇਰੀ ਸੱਸ ਨੇ, ਸਹੁਰੇ ਨੇ, ਤੇ ਕਰਦੇ ਗਲਤ ਕੰਮ ਇਹ ਆ ਤੇ ਭੁਗਤਦਾ ਉਹ ਸੀ, ਤੇ ਇਹਨਾਂ ਫੜਾਤਾ। ਤੇ ਬਾਅਦ ਚ ਰੋਟੀ ਖਣੋਈ ਮਗਰੋਂ ਮੈਂ ਬੱਚਿਆਂ ਨਾਲ ਆਤਰ ਹੋ ਗਈ ਆ। ਆਤਰ ਹੋ ਗਈ ਤੇ ਲਾਗੇ ਬਹਿ ਕੇ ਖਾ ਲੈਂਦੇ ਤੇ ਨਾ ਮੈਨੂੰ ਪੁੱਛਦੇ ਗਏ, ਤੇ ਤੇ ਫੇਰ ਲੱਗ ਆਂਢ ਗੁਆਂਢ ਹੀ ਤੇ ਉਹਨਾਂ ਵੱਲ ਜਾ ਕੇ ਬਹਿ ਜਾਂਦੀ ਉਤਰਾ ਹੀ, ਤੇ ਉਹ ਵੀ ਉੱਧਰੋਂ ਵੀ ਮੈਨੂੰ ਕਹਿੰਦੀ ਵੀ ਤੂੰ ਰੋਟੀਆਂ ਬਹਿ ਬਹਿ ਲੋਕਾਂ ਵੱਲੋਂ ਖਾਂਦੀ ਆ ਤੇ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਤੇ ਮੈਂ ਕਿਹਾ ਮੈਂ ਜਦੋਂ ਖਾਧੀ ਨੀ, ਮੈਂ ਆਂਢ ਗੁਆਂਢ ਨੂੰ ਪੁੱਛ ਲਿਆ ਮੈਂ ਕਿੰਨੀਆਂ ਖਾਧੀ, ਮੈਂ ਭੁੱਖੀ ਰਹਿ ਕੇ ਕੱਟ ਲਿਆ ਉਹਨੇ ਦਿਨ।
ਰਾਜ ਨੇ ਰਾਜ ਨੇ ਰਾਜ ਨੇ ਇੰਨੀ ਗੱਲ ਕਹੀ ਸੀ ਕਿ ਮ- ਦੀਦੀ ਜਦੋਂ ਮੈਂ ਨਿਕਲ ਗਈ ਸੀ ਨਾ ਤੇ ਇਹਨਾਂ ਨੇ ਬੱਚੇ ਨੂੰ ਜਿੱਦਾਂ ਮੋਢੇ ਲਾਣਾ, ਕਦੀ ਉਸ ਪਿੰਡ ਤੁਰਨਾ,
ਤੇ ਕਦੀ ਉਸ ਪਿੰਡ ਕਦੀ ਉਸ ਪਿੰਡ ਲਈ ਫਿਰਨਾ, ਇਹਨਾਂ ਨੇ ਬੱਚੇ ਨੂੰ ਗਜਾ ਦਿੱਤਾ ਪੁੱਠਾ, ਤੇ ਹੁਣ ਉਹ ਬੱਚਾ ਇੱਥੇ ਮੇਰੇ ਕੋਲ ਟਿਕਦਾ ਨਹੀਂ ਪਿਆ।
ਹਾਂਜੀ ਬਿਲਕੁਲ। ਪਰਿਵਾਰ ਫੇਸਬੁੱਕ ਜੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਵਾਂ, ਜਿਹੜੀ ਤੁਸੀਂ ਇੱਕ ਇਹਦੀ ਬੱਚੀ ਦੇਖੀ ਨਹੀਂ ਹੋਈ ਹਜੇ ਤੱਕ, ਚਲੋ ਮੈਂ ਮਾਫੀ ਚਾਹੁੰਦੀ ਉਸ ਬੱਚੀ ਦਾ ਮੈਂ ਤੁਹਾਨੂੰ ਵੀਡੀਓ ਨਹੀਂ ਦੇ ਪਾਈ ਹਜੇ ਤੱਕ, ਕਿਉਂਕਿ ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ ਫਿਰ ਮੈਂ ਕੋਸ਼ਿਸ਼ ਕਰਦੀ ਹਾਂ ਕਿ ਉਸ ਬੱਚੇ ਨੂੰ ਮੈਂ ਇਸ ਆਰੇ ਲਾਵਾਂ, ਉਸ ਆਰੇ ਲਾਵਾਂ, ਪਰ ਮੈਂ ਖੁਦ ਵੀ ਇਹਨੂੰ ਸੰਭਾਲ ਨਹੀਂ ਪਾ ਰਹੀ। ਤੇ ਉਹ ਇਹਦਾ ਬਸ ਇੱਕੋ ਹੀ ਦਿਮਾਗ ਦੇ ਵਿੱਚ ਕੀੜਾ ਭਰਿਆ ਹੈ ਕਿ ਮੈਂ ਦੀਦੀ ਉਹ ਮੁੰਡਾ ਛੱਡ ਕੇ ਆਉਣਾ, ਮੈਂ ਮੁੰਡਾ ਨਹੀਂ ਰੱਖਣਾ।
ਸਭ ਤੋਂ ਵੱਡੀ ਗੱਲ ਇਹ ਤੁਹਾਨੂੰ ਮੈਂ ਦੱਸ ਦਵਾਂ ਕਿ ਬੱਚੇ ਨੂੰ ਉਸ ਤਰ੍ਹਾਂ ਦੀ ਆਦਤ 'ਚ ਗਜਾ ਦਿੱਤਾ ਵਾ ਕਿ ਉਹ ਬੱਚਾ ਇੱਕ ਘੜੀ ਵੀ ਇਹਦੇ ਕੋਲ ਖਲੋ ਨਹੀਂ ਰਿਹਾ, ਹੋ ਕੇ ਵੀ ਇਹਦੇ ਕੋਲ ਖਲੋ ਨਹੀਂ ਰਿਹਾ। ਦੇਖੋ, ਮਾਂ ਵੇ, ਇਹਨੇ ਕੁੱਖ ਚੋਂ ਕੱਢਿਆ, ਜੰਮਿਆ, ਪਾਲਿਆ ਤੇ ਸੱਸ ਮਾਂ ਜੀ ਕੋਲੋਂ ਪੰਦਰਾਂ ਦਿਨ ਹੀ ਰਿਹਾ ਵਾ ਤੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਬੱਚੇ ਨੂੰ ਉਹਨਾਂ ਨੇ ਇਸ ਤਰ੍ਹਾਂ ਦਾ ਗਜਾ ਦਿੱਤਾ ਕਿ ਬੱਚਾ ਸਿਰਫ ਬਾਹਰ ਦਾ ਫੇਰਾ ਤੋਰਾ ਮੰਗਦਾ, ਤਾਂ ਕਿ ਜੇ ਇੰਨਾ ਛੋਟਾ ਬੱਚਾ, ਉਹਨੂੰ ਨਹੀਂ ਸਮਝ ਅੰਦਰ ਕੀ ਹੈ ਤੇ ਬਾਹਰ ਕੀ ਹੈ, ਪਰ ਫਿਰ ਵੀ ਬੱਚਾ ਕਹਿੰਦੇ ਨੇ ਪੱਖ ਪਾ ਲੈਂਦਾ ਵਾ ਹਰ ਇੱਕ ਜਗ੍ਹਾ ਦਾ ਜਾ ਕੇ। ਤੇ ਜਿਸ ਕਾਰਨ ਸਾਰੀ ਰਾਤ ਰਾਤ ਸੋ ਨਹੀਂ ਪਾਏ ਤੇ ਡੇਢ ਮੇਰਾ ਵੀ ਵੱਜਿਆ ਤੇ ਡੇਢ ਇਹਦਾ ਵੀ ਵੱਜਿਆ ਤੇ ਮੈਂ ਇਹੀ ਡਿਸਕਸ ਕੀਤੀ ਹੈ। ਔਰ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਨਾਲ ਤਦ ਸ਼ੇਅਰ ਕੀਤੀ ਹੈ, ਕੱਲ੍ਹ ਨੂੰ ਰਾਜ ਵੀਡੀਓ ਵਿੱਚ ਆਉਣ ਜਾਂ ਮੈਂ ਖੁਦ ਵੀਡੀਓ ਬਣਾਵਾਂ ਤੇ ਮੈਨੂੰ ਇਸ ਚੀਜ਼ ਦਾ ਆਨਸਰ ਨਹੀਂ ਮਿਲਣਾ ਚਾਹੀਦਾ ਜਾਂ ਮੈਸੇਜ ਨਹੀਂ ਜਾਣਾ ਚਾਹੀਦਾ ਕਿ ਜੋ ਇਹਦਾ ਖੁਦ ਦਾ ਬੇਟਾ ਸੀ ਉਹ ਕਿੱਥੇ ਗਿਆ। ਤੇ ਇਸ ਲਈ ਰਾਜ, ਤੁਸੀਂ ਪਰਿਵਾਰ ਫੇਸਬੁੱਕ ਨੂੰ ਤੁਸੀਂ ਕਲੀਅਰ ਕਰੋ ਕਿ ਮਤਲਬ ਬੇਟੇ ਦਾ ਤੁਸੀਂ ਕੀ ਮਤਲਬ ਚਾਹੁੰਦੇ ਹੋ।
ਮੈਂ ਇਹੀ ਚਾਹੁੰਦੀ ਹਾਂ ਵੀ ਮੈਂ ਇਹਨਾਂ ਨੂੰ ਵਾਪਸ ਦੇ ਕੇ ਆਉਂਗੀ ਅੱਜ ਬੇਟਾ। ਕੋਈ ਨਾਲ ਮੇਰੇ ਕਦਮ ਤੁਰੇ ਤੇ ਮੈਂ ਇਹਨਾਂ ਨੂੰ ਇਹਦਾ ਇਹਨਾਂ ਦੇ ਹਵਾਲੇ ਕਰਕੇ ਆਵਾਂ ਆਪਣਾ ਬੇਟਾ। ਮੇਰੀ ਵੱਲੋਂ ਚੰਗਾ ਸੰਭਾਲਣ, ਮੇਰੇ ਵੱਲੋਂ ਮਾੜਾ ਸੰਭਾਲਣ, ਤੇ ਮੈਂ ਆਪਣੀ ਧੀ ਨੂੰ ਧੱਕਾ ਨਹੀਂ ਦੇ ਸਕਦੀ।
ਦੇਖੋ ਜੀ, ਸਹੁਰੇ ਪਰਿਵਾਰ ਵੱਲ ਮੈਂ ਅੱਗੇ ਵੀ ਇਹਨਾਂ ਦੇ ਗਜਾ ਚੁੱਕੀ ਹਾਂ। ਇਹਨਾਂ ਦੇ ਮਦਰ ਇਨ ਲਾ ਦਾ ਸ਼ੁਰੂ ਤੋਂ ਇਹੀ ਮੰਨਣਾ ਵਾ ਜਾਂ ਇਹੀ ਕਹਿਣਾ ਵਾ, ਇਹ ਸਾਡੇ ਘਰ ਰਹਿੰਦੀ ਰਵੇ, ਜਿਹਦੀ ਕੁੜੀ ਰਹਿੰਦੀ ਰਵੇ, ਪਰ ਜੋ ਸਾਡਾ ਮਤਲਬ ਖੁਦ ਦਾ ਬੱਚਾ ਵਾ ਉਹ ਸਾਨੂੰ ਚਾਹੀਦਾ। ਤੇ ਇਹਦੀ ਜ਼ਿੱਦ ਕਰਕੇ ਹੀ ਮਤਲਬ ਇਹ ਆਪਣਾ ਬੱਚਾ ਉਹਨਾਂ ਕੋਲੋਂ ਲਿਆਈ, ਕਿਸ ਤਰ੍ਹਾਂ ਲਿਆਈ, ਕਿੱਦਾਂ ਨਹੀਂ ਲਿਆਈ, ਮੈਨੂੰ ਵੀ ਖੁਦ ਇੰਨਾ ਜ਼ਿਆਦਾ ਉਹਨਾਂ ਦੇ ਪਰਿਵਾਰ ਬਾਰੇ ਜਾਣਕਾਰੀ ਨਹੀਂ ਹੈ। ਠੀਕ ਹੈ, ਜਦੋਂ ਅਸੀਂ ਕਿਸੇ ਕੋਲੋਂ ਨਵਾਂ ਨਵਾਂ ਮਿਲਦੇ ਆ ਨਾ ਤੇ ਹਰ ਕੋਈ ਆਪਣੇ ਅੰਦਰਲਾ ਭੇਤ ਨਹੀਂ ਦਿਖਾਉਂਦਾ, ਫੋਰਮੈਲਿਟੀਜ਼ ਲਈ ਉੱਪਰੋਂ ਉੱਪਰੋਂ ਹਰ ਕੋਈ ਵਧੀਆ ਤੋਂ ਵਧੀਆ ਹੀ ਹੈ ਨਾ ਟ੍ਰੀਟਮੈਂਟ ਲੈਂਦਾ ਵਾ ਜਾਂ ਦਿੰਦਾ ਵਾ। ਤੇ ਪਰ ਮੈਂ ਨਹੀਂ ਸਮਝ ਪਾ ਰਹੀ ਤੇ ਇਸ ਲਈ ਮੈਂ ਇਹਨੂੰ ਬਹੁਤ ਸਮਝਾ ਚੁੱਕੀ ਹਾਂ। ਹੁਣ ਇਹਦੀ ਜ਼ਿੱਦ ਹੈ ਵਾ ਕਿ ਮੈਮ ਤੁਸੀਂ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਬੱਚਾ ਉਹਦਾ ਦੇ ਕੇ ਆਈਏ, ਅਸੀਂ ਬੱਚਾ ਦੇ ਕੇ ਆਈਏ। ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਕੱਲ੍ਹ ਨੂੰ ਮਤਲਬ ਮੇਰੇ ਤੇ ਕੋਈ ਐਕਸ਼ਨ ਆਏਗਾ ਤੇ ਰਾਜ ਤੁਸੀਂ ਕੀ ਜਵਾਬ ਦਿਓਗੇ ਲੋਕਾਂ ਨੂੰ?
ਤੁਹਾਡੇ ਤੇ ਐਕਸ਼ਨ ਨਹੀਂ ਆਉਂਦਾ, ਜੋ ਵੀ ਐਕਸ਼ਨ ਆਏਗਾ ਮੈਂ ਕਹਿਣਾ ਮੈਂ ਪਾ ਪਾਲ ਕੇ ਜੋ ਦੇਣਾ, ਇਹ ਤੁਹਾਡੀ ਔਲਾਦ ਆ, ਇਹਨੂੰ ਸਾਂਭੋ, ਮੈਂ ਨਹੀਂ ਸਾਂਭ ਸਕਦੀ, ਮੈਂ ਆਪ ਬਿਮਾਰ ਸਮਾਰ ਰਹਿੰਦੀ ਆ।
ਦੇਖੋ ਫੇਸਬੁੱਕ ਪਰਿਵਾਰ ਜੀ, ਮੈਂ ਇੱਕ ਮਤਲਬ ਇੱਕ ਮਾਂ ਤੋਂ ਬੱਚਾ ਜਾਂ ਮਾਂ ਬੱਚੇ ਤੋਂ ਮਾਂ ਤੋਂ ਮੈਂ ਕਿਸੇ ਨੂੰ ਵੱਖਰਾ ਨਹੀਂ ਕਰਨਾ ਚਾਹੁੰਦੀ, ਪਰ ਜੇ ਮਾਂ ਹੀ ਖੁਦ ਬਾਰ-ਬਾਰ ਬਾਰ-ਬਾਰ ਇੱਕੋ ਹੀ ਜਵਾਬ ਦੇ ਰਹੀ ਹੈ ਕਿ ਮੈਂ ਬੱਚਾ ਨਹੀਂ ਉਹਨਾਂ ਦਾ ਰੱਖਣਾ, ਜੇ ਮੇਰੀ ਧੀ ਖੁਦ ਦੀ ਜਿਹੜੀ ਪਿੱਛੋਂ ਲਿਆਂਦੀ ਚੱਲ ਕੇ ਮੈਂ ਉਹ ਨਹੀਂ ਪਾਲ ਪਾਉਂਦੇ ਪਏ, ਸਾਂਭ ਨਹੀਂ ਸਕਦੇ, ਮੈਂ ਇਹਨਾਂ ਦਾ ਮਤਲਬ ਵਾਰਿਸ ਕਿਉਂ ਸੰਭਾਲਾਂ? ਹੁਣ ਤੁਸੀਂ ਦੱਸੋ ਮੈਂ ਕਿੱਥੇ ਗਲਤ ਆ? ਕੱਲ੍ਹ ਨੂੰ ਰਾਜ ਉੱਠ ਕੇ ਜਵਾਬ ਸਵਾਲ ਤੁਹਾਡੀ ਮੈਡਮ ਮੋਨਿਕਾ ਨੂੰ ਵੀ ਮਿਲ ਸਕਦੇ ਨੇ। ਲੋਕਾਂ ਨੇ ਕਹਿਣਾ ਕਿ ਕੀ ਗੱਲ ਮੋਨਿਕਾ ਮੈਡਮ ਸਮਝਾ ਨਹੀਂ ਸਕੇ ਜਾਂ ਮੋਨਿਕਾ ਮੈਡਮ ਕਰ ਨਹੀਂ ਸਕੇ। ਸੱਚ ਦੱਸਣਾ ਰਾਮ ਜੀ ਮੱਥੇ ਲੱਗ ਰਹੇ, ਕਿੰਨੀ ਵਾਰ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਨਾ ਦਵੋ, ਨਾ ਦਿਓ, ਪਰ ਤੁਹਾਡੀ ਜ਼ੁਬਾਨ ਤੇ ਇੱਕੋ ਹੀ ਗੱਲ ਹੈ ਕਿ ਮੈਂ ਮੁੰਡਾ ਦੇਣਾ ਹੈ।
ਹਾਂਜੀ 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 ਹਾਂਜੀ, ਮੈਂ ਮੁੰਡਾ ਦੇ ਦੇਣਾ। ਆਪ ਤੇ ਮੇਰੇ ਕਰਮਾਂ 'ਚ ਧੱਕੇ ਲਿਖੇ ਮੇਰੀ ਧੀ ਦੇ ਤੇ ਮੇਰੇ ਤੇ, ਇਹ ਇਹ ਤੇ ਆਪਣੀ ਜੀਆਂ ਪਰਿਵਾਰ 'ਚ ਜਾਵੇ।
ਤੇ ਇਸ ਲਈ ਪਰਿਵਾਰ ਜੀ ਮੈਂ ਮੈਂ ਥੋੜ੍ਹਾ ਪਰੇਸ਼ਾਨ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਅਹ ਮੈਂ ਮੈਂ ਇਸ ਮੇਰੇ ਕੋਲ ਸ਼ਬਦ ਤੇ ਬੋਲ ਨਹੀਂ ਹੈਗੇ, ਮੈਂ ਕੀ ਕਰਾਂ। ਮੈਂ ਮੈਂ ਥੋੜ੍ਹੇ ਥੋੜ੍ਹੇ ਦਿਨਾਂ ਤੋਂ ਵੀਡੀਓਜ਼ ਵੀ ਬਣਾ ਰਹੀ ਹਾਂ ਤੇ ਆਪਣੇ ਲਈ ਸਮਾਂ ਨਹੀਂ ਨਿਕਾਲ ਰਹੀ ਜਿੰਨਾ ਸਮਾਂ ਕਿ ਮੈਂ ਇਹਨੂੰ ਦੇ ਰਹੀ ਹਾਂ। ਪਰ ਇਹਦਾ ਮੰਨਣਾ ਇਹ ਵਾ ਕਿ ਮੈਡਮ ਤੁਸੀਂ ਵੀ ਮੈਨੂੰ ਕਿੰਨੀ ਦੇਰ ਤੱਕ ਮਤਲਬ ਇਸ ਤਰ੍ਹਾਂ ਖਵਾਓਗੇ, ਪਿਆਓਗੇ, ਬਿਠਾ ਛੱਡੋਗੇ? ਮੈਂ ਕੋਈ ਆਪਣੇ ਚਾਰ ਘਰ ਕੰਮ ਕੰਮ ਕਰਾਂਗੀ, ਚਾਰ ਘਰ 'ਚ ਪੈਸੇ ਲਿਆਉਂਗੀ ਤੇ ਚਲੋ ਆਪਣੀ ਕੁੜੀ ਦਾ ਹੀ ਪਾਲਣ ਪੋਸ਼ਣ ਕਰ ਸਕਾਂਗੀ। ਪਰ ਗੱਲ ਪਾਲਣ ਪੋਸ਼ਣ ਦੀ ਨਹੀਂ ਆ ਰਹੀ, ਗੱਲ ਕੰਮ ਕਰਨ ਦੀ ਨਹੀਂ ਆ ਰਹੀ, ਗੱਲ ਇੱਥੇ ਆ ਰਹੀ ਕਿ ਇੱਕ ਛੋਟਾ ਜਿਹਾ ਬੱਚਾ ਜਿਹੜਾ ਇੱਕ ਘੜੀ ਵੀ ਨਾ ਤਾਂ ਮੂੰਹ 'ਚ ਜ਼ਬਾਨ ਪਾ ਰਿਹਾ, ਨਾ ਉਹ ਖਲੋਂਦਾ, ਨਾ ਉਹ ਟਿਕਦਾ ਵਾ, ਨਾ ਉਹ ਬੈਠਦਾ, ਜਿਸ ਕਾਰਨ ਇਹਨੂੰ ਇਹੀ ਹੈ ਕਿ ਮੈਂ ਬੰਨਣ ਪੈ ਗਈ ਹੋਈ ਹਾਂ।
ਮੈਨੂੰ ਬਹੁਤ ਸਾਰੇ ਬੰਸ ਬੱਚੇ ਨਾਲ ਪੈ ਗਿਆ। ਮੈਂ ਤੇ ਇੰਨਾ ਮਤਲਬ ਆਪਣੀ ਧੀ ਨਾਲ ਕਦੀ ਮੈਂ ਪਾਟੇ ਕੱਪੜੇ ਨਹੀਂ ਸੀ ਪਾਉਣ ਦਿੱਤੇ, ਅੱਜ ਮੇਰੀ ਧੀ ਪਾਟੇ ਕੱਪੜਿਆਂ 'ਚ ਫਿਰਦੀ ਪਈ।
ਹਾਂਜੀ ਬਿਲਕੁਲ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਫੇਸਬੁੱਕ ਪਰਿਵਾਰ ਜੀ ਕਿ ਰਾਤੀ ਵੀ ਇਹਦਾ ਇਹੀ ਰੋਣਾ ਸੀ, ਇਹੀ ਰੋਣਾ ਸੀ। ਮੈਨੂੰ ਨਹੀਂ ਸਮਝ ਆ ਰਹੀ ਕਿ ਬਿਲਕੁਲ ਸਹੀ ਗੱਲ ਹੈ, ਜਦੋਂ ਇੱਕ ਟਾਈਮ ਸੀ ਤੇ ਰਾਜ ਬਹੁਤ ਜ਼ਿਆਦਾ ਆਪਣੇ ਆਪ ਨੂੰ ਮੇਨਟੇਨ ਰੱਖਦੇ ਸੀ, ਬੱਚੀ ਨੂੰ ਮੇਨਟੇਨ ਰੱਖਦੇ ਸੀ। ਤੁਸੀਂ ਮੰਨੋਗੇ ਬੱਚੀ ਵੀ ਉਹਦੀ ਇੰਨੀ ਕੁ ਜ਼ਿਆਦਾ ਸਹਿਮੀ ਹੋਈ ਹੈ, ਇੰਨੀ ਸਹਿਮੀ ਹੋਈ ਆ ਕਿ ਬੱਚੀ ਖੁਦ ਆਪ ਬੋਲ ਹੀ ਨਹੀਂ ਪਾਉਂਦੀ। ਸੇਮ ਇਦਾਂ ਹੀ ਰਾਤੀ ਇਹਨੇ ਮਨ ਭਰਿਆ ਤੇ ਮੇਰਾ ਖੁਦ ਦਾ ਵੀ ਮਨ ਭਰ ਗਿਆ। ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਮੇਰਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ ਹੈ, ਕੋਈ ਖੂਨ ਦਾ ਨਹੀਂ ਹੈ, ਕੋਈ ਅਸੀਂ ਸਖਾ ਨਹੀਂ ਹੈ, ਪਰ ਫਿਰ ਵੀ ਸਖਿਆਂ ਤੋਂ ਵੱਧ ਕੇ ਮੇਰਾ ਮਤਲਬ ਇਹਦੇ ਨਾਲ ਅਟੈਚਮੈਂਟ ਹੋਈ, ਸਿਰਫ ਇਸ ਕਾਰਨ ਕਿ ਜਦੋਂ ਜ਼ਿੰਦਗੀ 'ਚ ਇੱਕ ਇਨਸਾਨ ਤੁਹਾਨੂੰ ਮਿਲਦਾ ਨਾ ਬਹੁਤ ਮੁਹੱਬਤ ਕਰਨ ਵਾਲਾ ਜਾਂ ਬਹੁਤ ਮਨ ਤਰੀਕੇ ਨਾਲ ਚੱਲਣ ਵਾਲਾ, ਉਹ ਐਟੋਮੈਟਿਕ ਤੁਹਾਡਾ ਰਿਸ਼ਤਾ ਜ਼ਬਰਦਸਤ ਉਹਦੇ ਨਾਲ ਬਣ ਜਾਂਦਾ। ਤੇ ਇਸ ਲਈ ਕੱਲ੍ਹ ਨੂੰ ਤੁਸੀਂ ਉੱਠ ਕੇ ਇਹ ਨਹੀਂ ਰਾਜ ਮੈਨੂੰ ਕਹਿਣਾ ਕਿ ਸ਼ਾਇਦ ਮੈਂ ਮੋਨਿਕਾ ਮੈਡਮ ਕਾਰਨ ਬੱਚਾ ਦਿੱਤਾ ਜਾਂ ਮੈਂ ਮੋਨਿਕਾ ਮੈਡਮ ਕਾਰਨ।
ਨਹੀਂ ਨਹੀਂ ਮੈਮ, ਤੁਹਾਡੇ ਤੇ ਕੋਈ ਬੁਰਾਈ ਨਹੀਂ ਆਏਗੀ, ਉਹ ਮੇ ਮੇਰੀ ਸੇ ਮੇਰੇ ਤੇ ਆਏਗੀ ਸਾਰੀ। ਮੈਂ ਬੱਚਾ ਉਹਨਾਂ ਦਾ ਕੀ ਕਰਨਾ ਜੇ ਮੈਂ ਨਹੀਂ ਸੁਖੀ ਹੈਗੀ ਉੱਥੇ।
ਬਿਲਕੁਲ, ਮਤਲਬ ਤੁਸੀਂ ਮੰਨੋਗੇ ਇਹ ਸਿਰਫ ਦੋ ਕੱਪੜਿਆਂ ਦੇ ਵਿੱਚ ਇਸ ਟਾਈਮ ਹੈਗੀ ਹੈ ਤੇ ਬੱਚੀ ਦੇ ਕੱਪੜੇ ਵੀ ਬਹੁਤ ਜ਼ਿਆਦਾ ਘਸੇ ਹੋਏ ਆ। ਅੱਜ ਵੀ ਮੈਂ ਸੋਚ ਰਹੀ ਸੀ ਮੈਂ ਮਾਰਕੀਟ ਜਾਵਾਂਗੀ ਜਾਂ ਕੱਲ੍ਹ ਵੀ ਸੋਚ ਰਹੀ ਮਾਰਕੀਟ ਤੇ ਮੈਂ ਤਦ ਜਾਵਾਂ ਨਾ ਪਹਿਲਾਂ ਜੇ ਇਹਦੇ ਦਿਮਾਗ ਨੂੰ ਮੈਂ ਵਾਸ਼ ਕਰਾਂ ਜਾਂ ਇਹਦੇ ਦਿਮਾਗ ਨੂੰ ਫ੍ਰੀ ਕਰਾਂ ਜਾਂ ਇਹਦੇ ਮੈਂ ਦਿਮਾਗ ਨੂੰ ਮਾਈਂਡ ਫਰੈਸ਼ ਕਰਾਂ। ਦੇਖੋ ਹੁਣ ਵੀ ਇਹ ਇਹ ਮਨ ਭਰ ਆਈ ਇੱਕਦਮ, ਕੀ ਪਤਾ ਅੰਦਰੋਂ ਕਿੰਨਾ ਕੁ ਜ਼ਿਆਦਾ ਘਰੋਸੀ ਪਈ ਹੈ, ਕਿੰਨਾ ਕੁ ਜ਼ਿਆਦਾ ਰੋ ਰਹੀ। ਬੇਸ਼ੱਕ ਮੇਰੇ ਅੰਦਰ ਵੜੀ ਹੈ ਜਾਂ ਇਹ ਮੇਰੇ ਅੰਦਰ ਵੜੀ ਹੈ ਬੇਸ਼ੱਕ, ਪਰ ਕਿਤੇ ਨਾ ਕਿਤੇ ਦਿਲ ਦੀਆਂ ਰੂਹਾਂ ਜਿਹੜੀਆਂ ਕਿਤੇ ਨਾ ਕਿਤੇ ਬੰਦੇ ਦੇ ਅੱਜ ਵੀ ਉਹ ਤਰੀਕੇ ਨਾਲ ਨਹੀਂ ਗੱਲ ਪਾ ਰਹੀ ਮੇਰੇ ਨਾਲ ਗੱਲਾਂ। ਹਾਰ ਕੇ ਇਹਨੂੰ ਮੈਂ ਰਾਤੀ ਜਦੋਂ ਪੁੱਛਿਆ ਤੇ ਗੱਲ ਮਸਲਾ ਇਹੀ ਆ ਰਿਹਾ ਕਿ ਮੈਂ ਬੇਟੇ ਦੇ ਨਾਲ ਫਸ ਚੁੱਕੀ ਪੂਰੀ ਤਰ੍ਹਾਂ, ਜਿਸ ਕਾਰਨ ਮੈਂ ਖੁਦ ਦੇ ਸਾਡੇ ਮਾਵਾਂ ਧੀਆਂ ਦੇ ਮਤਲਬ ਜਾਂ ਤਾਂ ਰੋਟੀ ਪਾਣੀ ਨੂੰ ਲੈ ਕੇ ਜਾਂ ਕੱਪੜੇ ਲੀੜੇ ਨੂੰ ਲੈ ਕੇ ਜਾਂ ਖੁਦ ਦੇ ਆਪਣੇ ਸਾਡੇ ਸੋ ਜਿਹੜਾ ਕਿ ਜਿਸ ਕਾਰਨ ਅਸੀਂ ਬੰਦਸ਼ 'ਚ ਆ ਗਏ। ਹੁਣ ਤੁਸੀਂ ਦੱਸੋ ਪਰਿਵਾਰ ਫੇਸਬੁੱਕ 'ਚ ਹੀ ਮੈਂ ਮੈਂ ਕੀ ਕਰ ਸਕਦੀ ਹਾਂ? ਮੈਂ ਜਿੰਨੇ ਜੋਗੀ ਹੈਗੀ ਸੀ ਮੇਰੇ ਲਈ ਕੀਤਾ ਕੀਤਾ ਹੈ ਰਾਜ ਤੁਹਾਡੇ ਲਈ ਕਿ ਨਹੀਂ ਕੀਤਾ?
ਕੀਤਾ ਕੀਤਾ।
ਇਹ ਦੱਸੋ ਪਰਿਵਾਰ ਨੂੰ ਜੀ, ਮੈਂ ਮਤਲਬ ਤੁਸੀਂ ਜਿੰਨੀ ਵਾਰ ਵੀ ਰਾਜ ਮੇਰੇ ਨਾਲ ਮੂੰਹ ਮੱਥੇ ਲੱਗੇ ਹੋ, ਜਿੰਨੀ ਵਾਰ ਵੀ ਮੇਰੇ ਕੋਲ ਆਏ ਹੋ, ਮੈਂ ਕਿੰਨਾ ਤੁਹਾਨੂੰ ਵਧੀਆ ਗਾਈਡ ਕੀਤਾ, ਹਮੇਸ਼ਾ ਤੁਹਾਨੂੰ ਵਧੀਆ ਸਮਝਾਇਆ।
ਹਾਂਜੀ।
ਮੈਂ ਅੱਜ ਵੀ ਕਹਿੰਦੀ ਤੂੰ ਬੱਚਾ ਰੱਖ ਲੈ, ਤੂੰ ਬੱਚਾ ਰੱਖ ਲੈ, ਪਰ ਇਹਦੇ ਦਿਮਾਗ 'ਚ ਇੱਕ ਹੀ ਕੀੜਾ ਵਾ, ਇਸ ਬੱਚੇ ਕਾਰਨ ਤਾਂ ਦੀਦੀ ਮੈਂ ਤੇ ਆਪਣੇ ਕੱਪੜਿਆਂ ਤੋਂ ਵੀ ਲੱਤ ਹੋ ਗਈ ਹਾਂ।
ਹੁਣ ਤੁਸੀਂ ਦੱਸੋ ਰਾਜ਼ ਇਹਨਾਂ ਨੂੰ, ਪਰਿਵਾਰ ਜੀ ਨੂੰ, ਕਿ ਮਤਲਬ ਕੀ ਹੁਣ ਮੈਂ ਮਤਲਬ ਮੈਂ ਕੀ ਕਰ ਸਕਦੀ ਹਾਂ ਤੁਹਾਡੇ ਲਈ ਜਾਂ ਤੁਸੀਂ ਖੁਦ ਆਪਣੇ ਲਈ ਕੀ ਸੇਵ ਕਰ ਸਕਦੇ ਹੋ?
ਹਾਂਜੀ, ਮੈਂ ਇਹ ਚਾਹੁੰਦੀ ਹਾਂ ਵੀ ਵੇਖੋ, ਮੈਂ ਇੰਨਾ ਖਰਚਾ ਬੱਚੇ ਦਾ ਨਹੀਂ ਝੱਲ ਸਕਦੀ। ਮੈਂ ਏਡੇ ਕੁ ਬੱਚੇ ਦਾ ਨਹੀਂ ਖਰਚਾ ਝੱਲ ਸਕਦੀ। ਮੈਂ ਕਿਹੜੀ ਵੀ ਸਰਕਾਰੀ ਨੌਕਰੀ ਕਰਦੀ, ਕੋਈ ਜੋਬ ਕਰਦੀ ਹਾਂ। ਮੈਂ ਤੇ ਆਪ ਲੋਕਾਂ ਦੇ ਝਾੜੂ ਪੋਚੇ ਲਾਉਣ ਜਾਂਦੀ।
ਉਹੀ ਨਾ। ਤੇ ਦੇਖੋ ਪਰਿਵਾਰ ਜੀ, ਮੇਰਾ ਮਸਲਾ ਸਿਰਫ ਵੀਡੀਓ ਬਣਾਉਣ ਦਾ ਇਹੀ ਸੀ ਕਿ ਕੱਲ੍ਹ ਨੂੰ ਜਦੋਂ ਵੀ ਇਹ ਮੇਰੇ ਕੋਲ ਆਉਣ ਵੀਡੀਓ ਵਿੱਚ ਜਾਂ ਇਹਨਾਂ ਦੀ ਬੇਟੀ ਆਵੇ ਜਾਂ ਮੈਂ ਖੁਦ ਆਪਣੇ ਆਪ ਨੂੰ ਸਿੰਗਲ ਡੋਰ ਵੀਡੀਓ ਬਣਾਵਾਂ, ਤੇ ਮੇਰੇ ਕੋਲ ਕੋਈ ਐ ਨਾ ਪੁੱਛੇ ਕਿ ਮੈਡਮ ਬੇਟਾ ਕਿੱਥੇ ਹੈ। ਕਿਉਂ ਰਾਜ਼?
ਹਾਂਜੀ।
ਕੱਲ੍ਹ ਨੂੰ ਪਬਲਿਕ ਪਲੇਸ ਹੈ, ਸੋਸ਼ਲ ਹੈ, ਚੈਨਲ ਹੈ, ਸਭ ਕੁਛ ਹੈ।
ਹਾਂਜੀ।
ਕੱਲ੍ਹ ਨੂੰ ਉੱਠ ਕੇ ਕੋਈ ਐ ਨਾ ਕਵੇ ਕਿ ਸ਼ਾਇਦ ਮੋਨਿਕਾ ਮੈਡਮ ਨੇ ਸਮਝਾਇਆ ਹੋਏਗਾ ਤੇ ਬੱਚਾ, ਕਿਉਂਕਿ ਮੋਨਿਕਾ ਮੈਡਮ ਤੇ ਆਪ ਇਹੋ ਜਿਹੇ ਸੰਘਰਸ਼ਾਂ ਤੋਂ ਬਾਹਰ ਆਏ ਨੇ, ਇਹੋ ਜਿਹੇ ਸੰਘਰਸ਼ ਕਰਕੇ ਬਾਹਰ ਆਏ ਨੇ ਕਿ ਮੋਨਿਕਾ ਮੈਡਮ ਦੀ ਉਮਰ ਦੇ ਵਿੱਚ ਸਿਰਫ ਤੀਹ ਸਾਲ ਦੀ ਉਮਰ ਦੇ ਵਿੱਚ ਦੋ ਹਜ਼ਾਰ ਉੱਨੀ 'ਚ ਜਿਸ ਤਰ੍ਹਾਂ ਦੀ ਮੋਨਿਕਾ ਮੈਡਮ ਨੂੰ ਭੀੜ ਪਈ ਸੀ, ਤੇ ਮੋਨਿਕਾ ਮੈਡਮ ਨੇ ਤਿੰਨ ਸਾਲ ਆਪਣੇ ਆਦਮੀ ਤੋਂ ਬਗੈਰ ਵੀ ਕੱਟੇ ਨੇ ਤੇ ਆਪਣਾ ਧੀ ਪੁੱਤ ਵੱਖਰਾ ਨਹੀਂ ਹੋਣ ਦਿੱਤਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਦੁਨੀਆ ਨੇ ਵੱਖਰਾ ਕਰਾਇਆ, ਲੋਕਾਂ ਨੇ ਵੱਖਰਾ ਕਰਾਇਆ, ਪਰ ਮੋਨਿਕਾ ਮੈਡਮ ਨੇ ਆਪਣੇ ਆਪ ਨੂੰ ਕਸਾਇਆ ਤੇ ਪਰ ਭੈਣ ਤੇ ਭਰਾ ਕਦੀ ਵੱਖ ਨਾ ਹੋਣ ਦਿੱਤੇ।
ਹਾਂਜੀ। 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 ਹਾਂਜੀ।
ਤੇ ਇਸ ਲਈ ਰਾਜ਼, ਇੱਕ ਗੱਲ ਮੇਰੀ ਹੋਰ ਵੀ ਸੁਣਨਾ, ਬੇਸ਼ੱਕ ਜਿਹੜਾ ਤੁਹਾਡਾ ਪਹਿਲਾ ਪੁੱਤਰ ਸੀ ਜਿੱਥੇ ਤੁਸੀਂ ਛੱਡ ਆਏ ਹੋ, ਰਹਿਣਾ ਤੇ ਵੀਰ ਉਹਦਾ ਉਹੀ ਹੈ,
ਹਾਂਜੀ। ਉਹੀ ਰਹਿਣਾ,
ਤੇ ਇਹ ਜਿਹੜੀ ਖੁਦ ਦੀ ਧੀ ਹੈ ਜਾਂ ਤੁਹਾਡੇ ਢਿੱਡੋਂ ਕੱਢਿਆ ਪੁੱਤਰ ਹੈ, ਇਹ ਉਹਨਾਂ ਦਾ ਹੀ ਰਹਿਣਾ।
ਉਹਨਾਂ ਦਾ ਹੀ ਰਹਿਣਾ।
ਹੁਣ ਤੁਸੀਂ ਇਹਨਾਂ ਨੂੰ ਪਰਿਵਾਰ ਨੂੰ ਲਾਸਟ ਲਾਈਨ ਤੁਸੀਂ ਕਹਿ ਦਵੋ ਕਿ ਮਤਲਬ ਬੱਚੇ ਨੂੰ ਲੈ ਕੇ ਕਿ ਮੈਂ ਸਹੀ ਕਰ ਰਹੀ ਕਿ ਗਲਤ ਕਰ ਰਹੀ, ਇਹਨਾਂ ਨੂੰ ਤੁਸੀਂ ਵੀ ਸਲਾਹ ਲੈ ਲਵੋ ਪਰਿਵਾਰ ਦੀ।
ਜਿਹੜਾ ਬੱਚਾ ਇਹ ਤੇ ਇਹ ਤੇ ਉਹਨਾਂ ਦਾ ਹੀ ਵੱਜਣਾ, ਤੇ ਜਿਹੜਾ ਮੇਰੇ ਦੂਜੇ ਪੇਕੇ ਪਹਿਲੇ ਸਹੁਰਿਆਂ ਨੇ ਲੈ ਲਿਆ ਨਾ, ਉਹ ਜਿਹੜਾ ਆ ਨਾ ਮੇਰੀ ਬੇਟੀ ਦਾ ਭਰਾ ਹੀ ਵੱਜਣਾ, ਅਸਲ ਉਹੀ ਵੱਜਣਾ ਇਹਦਾ। ਉਹ ਇਹਨੇ ਨਹੀਂ ਬਣ ਜਾਣਾ ਜੋ ਉਹਨੇ ਬਣ ਜਾਣਾ।
ਹਾਂਜੀ, ਤੇ ਇਸ ਲਈ ਇਹਨੂੰ ਬਸ ਇਹਨੂੰ ਇਹੀ ਹੈ ਕਿ ਮੋਨਿਕਾ ਮੈਮ, ਮੈਂ ਬੱਚਾ ਜਿਹੜਾ ਸਸੁਰਾਲ ਦੇਣਾ ਚਾਹੁੰਦੀ ਹਾਂ, ਮੈਂ ਬੱਚਾ ਸਸੁਰਾਲ ਦੇਣਾ ਚਾਹੁੰਦੀ ਹਾਂ, ਕਿਉਂਕਿ ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨਹੀਂ, ਫੇਰ ਘੜੀ ਨੂੰ ਉਹਨਾਂ ਨੇ ਫੇਰ ਲੈ ਹੀ ਜਾਣਾ ਮੇਰੇ ਕੋਲ। ਔਰ ਉਹਨਾਂ ਦੀ ਫੈਮਿਲੀ ਦਾ ਬਾਰ-ਬਾਰ ਇੱਕੋ ਹੀ ਕਹਿਣਾ ਵਾ, ਤੂੰ ਜਿੱਥੇ ਮਰਜ਼ੀ ਚੱਲ ਜਾ, ਮੁੰਡਾ ਤਾਂ ਸਾਡੇ ਹੀ ਰਹਿਣਾ। ਕਿਉਂ ਰਾਜ ਸਿਸਟਰ ਹੀ ਕਹਿਣਾ?
ਹਾਂਜੀ, ਮੁੰਡਾ ਇਸ ਤਰ੍ਹਾਂ ਹੀ ਕਹਿੰਦੇ ਵੀ ਜਿੱਥੇ ਮਰਜ਼ੀ ਤੂੰ ਚੱਲ ਜਾ ਤੇ ਆਪਾਂ ਬੱਚਾ ਨਹੀਂ ਤੇਰੇ ਕੋਲੋਂ ਰਹਿਣ ਦੇਣਾ। ਮੇਰੀ ਸੱਸ ਨੇ ਬੜੀ ਵਾਰੀ ਕਿਹਾ ਵਾ,
ਹਾਂਜੀ, ਤੇ ਬਾਕੀ ਜੋ ਰਾਜ਼ ਨੇ ਮਨ ਭਰ ਲਿੱਤਾ ਤੇ ਉਸ ਬਾਰੇ ਮੈਨੂੰ ਉਹ ਵਧੀਆ ਨਹੀਂ ਲੱਗਾ।
ਬਹੁਤ ਵਾਰੀ ਕਿਹਾ ਮੇਰੀ ਸੱਸ ਨੇ।
ਪਰਿਵਾਰ ਜੀ, ਇਨਸਾਨ ਕਦੀ ਕਿਸੇ ਦੇ ਅੱਗੇ ਨਹੀਂ ਜੇ ਰੋਂਦਾ, ਜਦੋਂ ਰੋਂਦਾ ਉਹਦੀ ਪਿੱਠ ਪਿੱਛੇ ਜਾਂ ਆਪਣੇ ਆਪ ਨੂੰ ਲੁਕਾ ਕੇ ਰੋਂਦਾ। ਪਰ ਜਦੋਂ ਇਨਸਾਨ ਬਹੁਤ ਜ਼ਿਆਦਾ ਹੀ ਦੁਖੀ ਹੋ ਜਾਂਦਾ ਨਾ, ਬਹੁਤ ਜ਼ਿਆਦਾ ਦੁਖੀ, ਤੇ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਖਤਮ ਹੋ ਜਾਂਦਾ ਆਪਣੇ ਆਪ ਨੂੰ ਲੈ ਕੇ। ਤੇ ਇਸ ਲਈ ਇਹ ਰਾਜ਼ ਨੂੰ ਮੈਂ ਬਹੁਤ ਸਮਝਾਇਆ, ਪਰ ਮੇਰੀ ਸੁਣਨ ਨੂੰ ਇੱਕ ਤਿਆਰ ਨਹੀਂ ਜੇ ਗੱਲ। ਤੇ ਇਸ ਲਈ ਇਹ ਕਹਿੰਦੀ ਕਿ ਬੇਟਾ ਮੈਂ ਜਿਹੜਾ ਸਸੁਰਾਲ ਨੂੰ ਦੇ ਕੇ ਹੀ ਆਉਣਾ, ਤੇ ਸਹੁਰਿਆਂ ਦੇ ਸਾਂਭਣ ਨਾ ਸਾਂਭਣ ਮੇਰਾ ਕੋਈ ਨਹੀਂ, ਕਿਉਂਕਿ ਮੇਰਾ ਜਿਹੜਾ ਮਗਰੋਂ ਮੈਂ ਲਿਆਈ ਆ ਉਹ ਮੇਰੀ ਆ, ਤੇ ਜਿਹੜਾ ਇਹ ਇਹਨਾਂ ਦਾ ਹੀ ਰਹਿਣਾ। ਇਹ ਉੱਥੇ ਪਰਿਵਾਰ ਦੇ ਵਿੱਚ ਸ- ਸਹੁਰੇ ਤੇਰੇ ਕੌਣ ਕੌਣ ਹੈ ਰਾਜ, ਇਹਨਾਂ ਨੂੰ ਦੱਸੋ।
ਹਾਂਜੀ। ਮੇਰੀ ਜ ਵੱਡੀ ਜਠਾਣੀ ਆ ਜੇਠ ਆ, ਸਹੁਰਾ ਵਾ, ਸੱਸ ਵਾ ਤੇ ਮੇਰਾ ਘਰ ਵਾਲਾ।
ਹਾਂਜੀ, ਤੇ ਇਹਦਾ ਮੰਨਣਾ ਹੈ ਕਿ ਦੀਦੀ, ਇਹਨਾਂ ਦਾ ਮੰਨਣਾ ਹੈ ਕਿ ਦੀਦੀ ਇੰਨੇ ਜੀ ਹੈਗੇ ਆ, ਕੋਈ ਨਾ ਕੋਈ ਮੁੰਡੇ ਨੂੰ ਕੋਈ ਨਾ ਭਲਾ ਸਾਂਭੂ, ਮੈਂ ਹੀ ਕਿਉਂ ਫੇਰ ਕਰਾਂ।
ਤੇ ਨਨਾਣਾਂ ਦੋ।
ਠੀਕ ਹੈ ਨਾ ਰਾ?
ਹਾਂਜੀ।
ਇਸ ਤਰ੍ਹਾਂ ਹੀ ਤੁਸੀਂ ਕਹਿ ਰਹੇ ਸੀ।
ਹਾਂਜੀ, ਇੰਨੇ ਜੀ ਹੈਗੇ, ਆਪੇ ਸੰਭਾਲਣਗੇ, ਜਿੱਥੇ ਦੋ ਸਾਂਭਣ ਤੇ ਇਹਨੂੰ ਨਾ ਸੰਭਾਲ ਸਕਣਗੇ।
ਹਾਂ ਹਾਂਜੀ ਬਿਲਕੁਲ। ਤੇ ਬਾਕੀ ਪਰਿਵਾਰ ਜੀ, ਚਲੋ ਕੋਈ ਨਾ, ਜੋ ਮਸਲਾ ਸੀ, ਜੋ ਗੱਲ ਸੀ, ਬਾਤ ਸੀ, ਤੁਹਾਡੇ ਨਾਲ ਸ਼ੇਅਰ।
ਤੇ ਫਿਰ ਇਹ ਵੀ ਗੱਲ ਕਹਿੰਦੇ ਆ ਵੀ ਉਹ ਮੇਰੀ ਆਪਣੀ ਆ, ਭਣੇਵੀਂ ਆ ਮੇਰੀ, ਤੇ ਮੈਂ ਮੇਰੀ ਉਹ ਆਪਣੀ ਆ ਤੇ ਇਹ ਨਹੀਂ ਮੇਰੀ ਆਪਣੀ, ਮੈਨੂੰ ਓਪਰੀ ਸਮਝਦੀ ਆ, ਉਹਨੂੰ ਆਪਣੀ ਸਮਝਦੀ ਆ।
ਹੂੰ ਹਾਂਜੀ। ਤੇ ਪਰਿਵਾਰ ਫੇਸਬੁੱਕ ਜੀ, ਜੋ ਵੀ ਰਾਜ ਨੇ ਗੱਲ ਤੁਹਾਡੇ ਨਾਲ ਕੀਤੀ ਹੈ, ਇਹ ਗੱਲ ਉਹਦੇ ਅੰਦਰ ਕਿਤੇ ਨਾ ਕਿਤੇ ਵੱਜ ਰਹੀ ਹੈ, ਜਿਹੜੀ ਕਿ ਰਾਤੀ ਸਾਰੀ ਰਾਤ ਅਸੀਂ ਇਹੀ ਚੀਜ਼ ਨੂੰ ਮੈਂ ਸੋਚਦੀ ਰਹੀ ਕਿ ਕੱਲ੍ਹ ਨੂੰ ਮੋਨਿਕਾ ਮੈਡਮ ਨੂੰ ਨਾ ਤਾਂ ਕੋਈ ਗਲਤ ਕਵੇ ਕਿ ਕੀ ਗੱਲ ਮੋਨਿਕਾ ਮੈਡਮ ਬੱਚਾ ਸੰਭਾਲ ਨਹੀਂ ਸੀ ਸਕੇ ਜਾਂ ਮੋਨਿਕਾ ਮੈਡਮ ਨੇ ਤੁਹਾਨੂੰ ਵੱਖਰਾ ਕਰ ਦਿੱਤਾ ਤੇ ਰਾਜਾ ਐਕਸ਼ਨ ਜਾਂ ਪੁਆਇੰਟ ਕੋਈ ਉਹੋ ਜਿਹਾ ਨਾ ਮਤਲਬ ਮੇਰੇ ਤੇ ਆਵੇ।
ਹਾਂਜੀ। ਹਾਂਜੀ ਹਾਂਜੀ।
ਤੇ ਇਸ ਲਈ ਮੈਂ ਤਦੇ ਤੁਹਾਨੂੰ ਲਾਈਵ ਫੇਸ ਹੋ ਕੇ ਲੋਕਾਂ ਦੇ ਅੱਗੇ ਦਿਖਾਉਣਾ ਚਾਹੁੰਦੀ ਕਿ ਲੋਕੀ ਵੀ ਇਸ ਚੀਜ਼ ਨੂੰ ਸੋਚਣ ਕਿ ਕਿਤੇ ਨਾ ਕਿਤੇ ਉਹ ਬੱਚੀ ਦੁਖੀ ਹੈ ਤੇ ਪਰੇਸ਼ਾਨ ਹੈ, ਉਸ ਕਾਰਨ ਥੋੜ੍ਹਾ ਪਰੇਸ਼ਾਨ ਹੋ ਰਹੀ ਹੈ।
ਹਾਂਜੀ। ਮੈਂ ਬਹੁਤ ਜ਼ਿਆਦਾ ਦੁਖੀ, ਅੱਗੇ ਵੀ ਦੁਖੀ ਸੀ ਤੇ ਹੁਣ ਉਹ ਦੁੱਖ 'ਚ ਫੇਰ ਪੈ ਗਈ ਹਾਂ। ਮੈਂ ਬਹੁਤ ਜ਼ਿਆਦਾ ਦੁਖੀ। ਮੈਂ ਕੋਈ ਨਹੀਂ ਆਪਣੀ ਧੀ ਨਾਲ ਕਰ ਲਾਂਗੀ, ਕਮਾ ਲਾਂਗੀ, ਖਾ ਲਾਂਗੀ, ਆਪਣੀ ਧੀ ਦੀ ਪੜ੍ਹਾਈ ਕਰਾਵਾਂਗੀ, ਸਰਕਾਰੀ ਸਕੂਲ ਪਾਈ ਹੈ ਮੈਂ ਆਪਣੀ ਧੀ। ਇਹਨਾਂ ਦੇ ਇਹੀ ਇਰਾਦਾ ਵੀ ਅਸੀਂ ਕੁੜੀ ਨਹੀਂ ਰੱਖਣੀ ਹੈ, ਜਿੱਥੇ ਆਪਣੀ ਕੁੜੀ ਪੜ੍ਹਾਵੇ, ਜਿੱਥੇ ਮਰਜ਼ੀ ਨਾ ਪੜ੍ਹਾਵੇ।
ਹਾਂਜੀ, ਤੇ ਬਾਕੀ ਚਲੋ ਸਤਿ ਸ਼੍ਰੀ ਅਕਾਲ ਜੀ। ਜੇ ਕੋਈ ਗੱਲਬਾਤ ਕਰਨ ਦੇ ਵਿੱਚ ਜਾਂ ਕਿਸੇ ਤਰ੍ਹਾਂ 'ਚ ਕੋਈ ਕਮੀ ਰਹਿ ਗਈ ਹੋਵੇ ਤੇ ਮੈਨੂੰ ਮਾਫੀ ਮੈਨੂੰ ਦੇਣਾ। ਤੇ ਬਾਕੀ ਜੋ ਰਾਜ ਨੇ ਤੁਹਾਨੂੰ ਜੋ ਵੀ ਗੱਲਾਂ ਕੀਤੀਆਂ ਨੇ, ਤੇ ਇਸ ਬੱਚੀ ਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਜਦੋਂ ਕੱਲੀ ਮਾਂ ਹੋਵੇ ਤੇ ਬੱਚੇ ਹੋ ਜਾਣ, ਫਿਰ ਸਸੁਰਾਲ ਨਾ ਕੰਮ ਆਵੇ, ਪੇਕੇ ਨਾ ਕੰਮ ਆਉਣ, ਰਾਗੇ ਹੋਏ ਸਾਰੇ ਕੰਮ ਨਾ ਆਉਣ, ਤੇ ਬੰਦਾ ਅੱਜ ਵੀ ਮਰਿਆ ਤੇ ਕੱਲ੍ਹ ਵੀ ਮਰਿਆ ਉਹਦੇ ਲਈ। ਤੇ ਇਸ ਲਈ ਉਹ ਦੁਖੀ ਹੈ ਤੇ ਦੁਖੀ ਹੋ ਕੇ ਉਹਨੇ ਜਿਹੜੀ ਕਿ ਗੱਲ ਸਾਂਝੀ ਤੁਹਾਡੇ ਨਾਲ ਕੀਤੀ। ਤੇ ਇਹ ਜਿਹੜੀ ਮੈਂ ਗੱਲ ਤੁਹਾਡੇ ਪ੍ਰਤੀ ਤੁਹਾਡੇ ਨਾਲ ਕੀਤੀ ਹੈ, ਇਹ ਸਿਰਫ ਇੱਕ ਇੱਕ ਜ਼ਰੀਆ ਤੁਹਾਨੂੰ ਦੱਸਿਆ ਕਿ ਦੇਖੋ ਇਹ ਕੁਛ ਮੇਰੇ ਨਾਲ ਇਹ ਗੱਲਾਂ ਕਰ ਰਹੀ ਹੈ, ਤੇ ਦੇਖੋ ਮੈਂ ਕੱਲ੍ਹ ਨੂੰ ਮੈਨੂੰ ਨਾ ਕੋਈ ਇਹ ਕਵੇ ਕਿ ਸ਼ਾਇਦ ਮੇਰੇ ਕਾਰਨ ਹੋਇਆ। ਠੀਕ ਹੈ ਨਾ ਰਾਜ?
ਹਾਂਜੀ, ਤੁਹਾਡੇ ਤੇ ਕੋਈ ਐਕਸ਼ਨ ਨਾ ਆਏਗਾ, ਜੋ ਕਰਨ ਡਈ ਮੈਂ ਸੱਚ ਹੀ ਕਰਨ ਡਈ ਹਾਂ ਬਸ।
ਬਿਲਕੁਲ, ਮੈਂ ਤਾਂ ਤੁਹਾਨੂੰ ਕੋਈ ਦਬਾਅ ਦਬੂ ਤਾਂ ਜਾਂ ਕਿਸੇ ਦੇ ਦੀ, ਮੈਂ ਤਾਂ ਤੁਹਾਨੂੰ ਇਹੀ ਮੱਤਾ ਹੀ ਦੇ ਰਹੀ ਕਿ ਕਿਉਂ ਵੱਖਰਾ ਕਰਨਾ, ਕਿਉਂ ਵੱਖਰਾ ਕਰਨਾ, ਪਰ ਇਹਨਾਂ ਨੂੰ ਇਹੀ ਹੈ।
ਹਾਂਜੀ। ਹਾਂਜੀ। ਨਹੀਂ ਨਹੀਂ। ਹਾਂਜੀ। ਪਰ ਉਹਨਾਂ ਨਹੀਂ ਦੀਦੀ, ਉਹ ਉਹਨਾਂ ਨਹੀਂ ਸੁਧਰਨਾ। ਉਹਨਾਂ ਮੈਨੂੰ ਮੂੰਹੋਂ ਮੂੰਹ ਕਿਹਾ ਵਾ ਵੀ ਆਪਾਂ ਨੇ ਆਪਾਂ ਬੱਚਾ ਰੱਖ ਲੈਣਾ ਵਾ ਤੇ ਤੈਨੂੰ ਨਹੀਂ ਰੱਖਣਾ।
ਹਾਂਜੀ, ਤੇ ਬਾਕੀ ਚਲੋ ਪਰਿਵਾਰ ਫੇਸਬੁੱਕ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਰਾਜ ਦੀ ਜਿਹੜੀ ਗੱਲਬਾਤ ਹੋਈ ਆ ਉਹਦੇ ਬਾਰੇ ਮੈਨੂੰ ਕਮੈਂਟ ਰਾਹੀਂ ਪਲੀਜ਼ ਵਿਚਾਰ ਜ਼ਰੂਰ ਦੇਣਾ, ਬਹੁਤ ਸੋਚ ਸਮਝ ਕੇ, ਕਿ ਕਿਤੇ ਨਾ ਕਿਤੇ ਸ਼ਾਇਦ ਤੁਹਾਡੇ ਇੱਕ ਜਵਾਬ ਜਾਂ ਕਮੈਂਟ ਦੇ ਵਿੱਚ ਮੈਂ ਉਸ ਨੂੰ ਹੋਰ ਵੀ ਵਧੀਆ ਗਾਈਡ ਕਰ ਸਕਾਂ। ਸੋ ਧੰਨਵਾਦ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।